ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਸਭ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਫਿੱਟ ਹੋਵੋਗੇ। ਤੇ ਤੁਹਾਡਾ ਜਿਹੜਾ ਪ੍ਰੋਸੈਸ ਆ ਕੰਪਲੀਟ ਖਤਮ ਹੋ ਗਿਆ ਹੈ, ਮਤਲਬ ਕਿ ਖਤਮ ਹੋਣ ਦੇ ਨੇੜੇ ਹੈ ਬਿਲਕੁਲ। ਤੇ ਔਰ ਕਈਆਂ ਦਾ ਖਤਮ ਹੋ ਵੀ ਗਿਆ ਹੈਗਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਔਰ ਬਾਇਓਮੈਟ੍ਰਿਕ ਆਲਮੋਸਟ ਸਾਰਿਆਂ ਦੀ ਹਜੇ ਪਈ ਹੈਗੀ ਆ। ਤੇ ਜਿਵੇਂ ਕਹਿ ਸਕਦੇ ਹਾਂ ਫੁੱਲ ਫਲੈਜ ਨੜਿੰਨਵੇਂ ਪਰਸੈਂਟ ਤੁਹਾਡਾ ਜਿਹੜਾ ਕੰਮ ਕੰਪਲੀਟ ਹੋ ਹੀ ਗਿਆ ਹੈਗਾ। ਤੇ ਅੱਜ ਆਪਾਂ ਗੱਲ ਕਰਦੇ ਹੈਗੇ ਆ ਜਿਹੜਾ ਤੁਹਾਡਾ ਮਤਲਬ ਕਿ ਟ੍ਰੇਨਿੰਗ ਦੇ ਵਿੱਚ, ਕਿਉਂਕਿ ਆਪਾਂ ਮੇਨਲੀ ਹੁਣ ਸੀਰੀਜ਼ ਸ਼ੁਰੂ ਕੀਤੀ, ਯੂਨੀਫਾਰਮ ਦੀ ਸ਼ੁਰੂ ਕੀਤੀ ਆ, ਠੀਕ ਆ। ਤੇ ਔਰ ਬਾਕੀ ਵੀ ਆਪਾਂ ਜਿਹੜੇ ਟੌਪਿਕਸ ਹੈਗੇ ਉਹਨਾਂ ਦੀ ਵੀਡੀਓ ਲਗਾਤਾਰ ਕਰਦੇ ਰਵਾਂਗੇ, ਕਿਉਂਕਿ ਜਿਹੜਾ ਤੁਹਾਡਾ ਮੇਨ ਤੁਸੀਂ ਵਰਦੀ ਪਾਉਣੀ, ਤੁਸੀਂ ਵਰਦੀ ਵਾਲੀ ਫੋਰਸ ਦੇ ਵਿੱਚ ਆਏ ਹੋ ਤਾਂ ਤੁਹਾਨੂੰ ਮੇਨ ਵਰਦੀ ਬਾਰੇ ਨੌਲੇਜ ਪਹਿਲਾਂ ਹੋਣੀ ਚਾਹੀਦੀ ਹੈ, ਠੀਕ ਹੈ। ਇਸ ਕਰਕੇ ਮੈਂ ਜਿਹੜਾ ਮਤਲਬ ਇਹ ਟੌਪਿਕ ਆ ਵਰਦੀ ਦਾ ਪਹਿਲਾਂ ਚੱਕਿਆ ਹੈਗਾ, ਠੀਕ ਆ। ਫਿਰ ਬਾਕੀ ਟੌਪਿਕ ਹੌਲੀ ਹੌਲੀ ਕੰਪਲੀਟ ਹੁੰਦੇ ਰਹਿਣਗੇ ਤੁਹਾਨੂੰ, ਠੀਕ ਆ, ਜਾਣਕਾਰੀ ਬਾਅਦ 'ਚ ਦਿੰਦੇ ਰਵਾਂਗੇ। ਤਾਂ ਮੇਨਲੀ ਆਪਾਂ ਨੂੰ ਤੁਹਾਨੂੰ ਇਹ ਜਾਣਕਾਰੀ ਹੋਣੀ ਚਾਹੀਦੀ ਵੀ ਅਸੀਂ ਮਤਲਬ ਕਿ ਵਰਦੀ ਆ ਜੋ ਵੀ ਆ ਉਹ ਸਮਾਨ ਮਤਲਬ ਕਿੱਦਾਂ ਮੈਨੇਜ ਕਰਨਾ ਹੈਗਾ। ਅਤੇ ਕਾਫੀ ਸਾਰੇ ਸਵਾਲ ਮੈਨੂੰ ਇਸ ਰਿਲੇਟਡ ਵੀ ਆ ਰਹੇ ਨੇ ਕਿ ਚਲੋ ਸਰ ਖਾਕੀ ਵਰਦੀ ਬਾਰੇ ਵੀ ਸਾਨੂੰ ਪਤਾ ਲੱਗ ਗਿਆ, ਪੀਟੀ ਡਰੈਸ ਬਾਰੇ ਵੀ ਪਤਾ ਲੱਗ ਗਿਆ, ਸਰ ਲਾਅ ਵਾਲੀ ਡਰੈਸ ਮਤਲਬ ਕਿ ਉਹਦੇ ਬਾਰੇ ਵੀ ਕੁਛ ਦੱਸੋ ਵੀ ਉਹ ਲਾਅ ਵਾਲੀ ਡਰੈਸ ਸਾਨੂੰ ਇੱਥੋਂ ਸਵਾਉਣੀ ਪਊਗੀ, ਮਤਲਬ ਕਿ ਅਸੀਂ ਹੁਣੇ ਸਵਾ ਲਈਏ ਜਾਂ ਕਿੱਦਾਂ ਕੀ ਸਿਸਟਮ ਹੈਗਾ। ਇਸ ਦੇ ਰਿਲੇਟਡ ਜਿਹੜੇ ਕਾਫੀ ਮੈਨੂੰ ਕੁਐਸਚਨਸ ਆਏ ਨੇ ਵੀ ਮਤਲਬ ਕਿ ਜਦੋਂ ਅਸੀਂ ਇੰਡੋਰ ਲੈਕਚਰ ਲਾਉਣੇ ਹੈਗੇ, ਠੀਕ ਆ, ਅਤੇ ਉਹਦੇ ਮਤਲਬ ਕਿ ਵੀ ਕੀ ਡਰੈਸ ਅਪ ਹੁੰਦਾ ਵੀ ਉਸ ਅਸੀਂ ਬਣਵਾ ਲਈਏ ਹੁਣੇ ਤੋਂ, ਅਤੇ ਉਹਦੇ ਬਾਰੇ ਵਿੱਚ ਆਪਾਂ ਗੱਲ ਕਰਦੇ ਹਾਂ, ਠੀਕ ਆ। ਅਤੇ ਗੱਲ ਕਰਦਾ ਮੈਂ ਸ਼ੁਰੂ ਤੋਂ ਵੀ ਜਦੋਂ ਤੁਸੀਂ ਟ੍ਰੇਨਿੰਗ ਸੈਂਟਰ ਦੇ ਵਿੱਚ ਚਲੇ ਜਾਓਗੇ, ਠੀਕ ਹੈ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਜਿਹੜੀਆਂ ਵਰਦੀਆਂ ਉਹ ਦੂਜੀਆਂ ਖਾਕੀ ਵਰਦੀਆਂ ਸਵਾ ਕੇ ਦਿੱਤੀਆਂ ਜਾਣਗੀਆਂ ਡਰਿਲ ਵਾਸਤੇ, ਠੀਕ ਆ। ਮਤਲਬ ਕਿ ਤੁਸੀਂ ਜਿਹੜੀ ਉੱਥੇ ਪਰੇਡ ਕਰਨੀ ਹੈਗੀ, ਪਰੇਡ ਦੀ ਜਿਹੜੀ ਤਿਆਰੀ ਸ਼ੁਰੂ ਤੋਂ ਮਤਲਬ ਪਹਿਲੇ ਦਿਨ ਤੋਂ ਸ਼ੁਰੂ ਕਰਾ ਦਿੱਤੀ ਜਾਂਦੀ, ਜਦੋਂ ਮਤਲਬ ਕਿ ਆਪਣੇ ਆਊਟਡੋਰ ਦੇ ਲੈਕਚਰ ਲੱਗਦੇ ਆ, ਠੀਕ ਹੈ, ਪੀਟੀ ਤੋਂ ਬਾਅਦ ਪਰੇਡ, ਠੀਕ ਆ। ਅਤੇ ਜਿਹੜਾ ਆਪਣਾ ਮਤਲਬ ਕਿ ਲਾਅ ਦੇ ਲੈਕਚਰ ਲੱਗਦੇ ਆਪਣੇ, ਜਿਵੇਂ ਕਹਿ ਸਕਦੇ ਪੀਰੀਅਡਸ ਲੱਗਦੇ ਆ, ਠੀਕ ਆ, ਅਤੇ ਉਹ ਕਰੀਬ ਮਤਲਬ ਟ੍ਰੇਨਿੰਗ ਸ਼ੁਰੂ ਹੋਣ ਤੋਂ ਹਫ਼ਤਾ ਕੁ ਬਾਅਦ ਸ਼ੁਰੂ ਕਰਵਾ ਦਿੱਤੇ ਜਾਂਦੇ ਆ ਇੰਡੋਰ ਦੇ ਲੈਕਚਰ, ਠੀਕ ਆ। ਅਤੇ ਔਰ ਜਿਹੜੇ ਮਤਲਬ ਕਿ ਉਹ ਲੈਕਚਰ ਆਪਾਂ ਲਾਉਣ ਜਾਂਦੇ ਸਟਾਰਟਿੰਗ ਦਿਨਾਂ ਵਿੱਚ, ਉਹ ਮੋਸਟਲੀ ਜਾਂ ਤਾਂ ਪੀਟੀ ਡਰੈਸ ਹੁੰਦੀ ਆ ਅਤੇ ਜਾਂ ਫਿਰ ਆਪਣੀ ਜਿਹੜੀ ਖਾਕੀ ਡਰੈਸ ਦੇ ਵਿੱਚ ਆਪਾਂ ਉਹ ਲਾਉਣ ਜਾਣੇ ਹੁੰਦੇ ਆ, ਠੀਕ ਆ। ਅਤੇ ਜਿਹੜੀ ਆਪਣੀ ਹੁੰਦੀ ਆ ਲਾਅ ਦੀ ਡਰੈਸ ਆ, ਇਹ ਮੈਂ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਕਿ ਤੁਸੀਂ ਆਪਣੇ ਘਰ ਤੋਂ ਸਵਾ ਕੇ ਨਹੀਂ ਲੈ ਕੇ ਜਾਣੀ, ਠੀਕ ਆ। ਅਤੇ ਜਿਹੜੀ ਉੱਥੇ ਲਾਅ ਡਰੈਸ ਆ ਤੁਹਾਨੂੰ ਉੱਥੇ ਮਿਲੂਗੀ, ਠੀਕ ਆ। ਤੁਹਾਡਾ ਜਿਹੜਾ ਮਤਲਬ ਕਿ ਉਹੀ ਮੇਜ਼ਰਮੈਂਟ ਤੁਹਾਡੀ ਕੀਤੀ ਜਾਊਗੀ, ਠੀਕ ਆ। ਅਤੇ ਤੁਹਾਡਾ ਮਤਲਬ ਕਿ ਜੋ ਵੀ ਮਤਲਬ ਕਿ ਕੁੜੀਆਂ ਮੁੰਡੇ ਦੇ ਅਕੋਰਡਿੰਗ ਜਿਹੜਾ ਤੁਹਾਡਾ ਸਮਾਨ ਹੈਗਾ ਤੁਹਾਨੂੰ ਉਹ ਖੁਦ ਉੱਥੋਂ ਮਤਲਬ ਕਿ ਬਾਏ ਆਰਡਰ ਤੁਹਾਨੂੰ ਦਿੱਤਾ ਜਾਊਗਾ, ਜਿਹਦੇ ਵਿੱਚ ਮਤਲਬ ਕਿ ਆਪਣੀ ਬਲੈਕ ਆਪਣੀ ਹੁੰਦੀ ਹੈ ਪੈਂਟ ਹੁੰਦੀ ਹੈ, ਠੀਕ ਹੈ, ਬਲੈਕ ਸ਼ੂਜ਼ ਹੁੰਦੇ, ਬਲੈਕ ਹੀ ਜਰਾਬਾਂ ਹੁੰਦੀਆਂ, ਠੀਕ ਹੈ, ਨੀਲੀ ਆਪਣੀ ਟਾਈ ਹੁੰਦੀ ਰਾਇਲ ਬਲੂ, ਔਰ ਮਤਲਬ ਕਿ ਆਪਣੀ ਜਿਹੜੀ ਪੱਗ ਹੁੰਦੀ ਮੁੰਡਿਆਂ ਦੀ ਉਹ ਸਕਾਈ ਬਲੂ ਹੁੰਦੀ ਆ, ਠੀਕ ਆ। ਅਤੇ ਅਸੈਸਰੀਜ਼ ਜਿਵੇਂ ਬੈਲਟ ਵਗੈਰਾ ਹੋ ਗਈ, ਠੀਕ ਆ, ਮਤਲਬ ਇੱਦਾਂ ਜਿਵੇਂ ਕਹਿ ਸਕਦੇ ਅਸੈਸਰੀਜ਼ ਆਪਾਂ ਨੂੰ ਮਿਲਦੀਆਂ, ਸ਼ੂਜ਼ ਹੋ ਗਈ, ਬੈਲਟ ਹੋ ਗਈ, ਟਾਈ ਹੋ ਗਈ, ਅਤੇ ਮਤਲਬ ਕਿ ਵਾ ਮਤਲਬ ਜੋ ਵੀ ਆਪਣੇ ਵਰਦੀ ਰਿਲੇਟਡ ਆਪਣਾ ਸਮਾਨ ਹੈਗਾ ਉਹ ਸਾਰਾ ਆਪਾਂ ਨੂੰ ਉੱਥੋਂ ਇਸ਼ੂ ਕੀਤਾ ਜਾਂਦਾ ਹੈਗਾ, ਠੀਕ ਆ। ਅਤੇ ਜੋ ਵੀ ਮਤਲਬ ਕਿ ਵੀ ਉੱਥੇ ਆਪਣੀ ਮੇਜ਼ਰਮੈਂਟ ਦਿੱਤੀ ਹੁੰਦੀ ਆ, ਉਹ ਵਰਦੀ ਮੋਸਟਲੀ ਇੱਕ ਹੀ ਸਿਉਂ ਕੇ ਦਿੰਦੇ ਆ, ਠੀਕ ਆ। ਅਤੇ ਉਹ ਕਰੀਬ ਜਿਵੇਂ ਕਹਿ ਸਕਦੇ ਹਾਂ ਆਪਣਾ ਹਫ਼ਤਾ ਦਾ ਇੱਕ ਵਰਦੀ ਨਾਲ ਨਿਕਲ ਹੀ ਜਾਂਦਾ, ਠੀਕ ਆ। ਔਰ ਜੇ ਤੁਸੀਂ ਆਪਣੇ ਤੌਰ 'ਤੇ ਮੰਨ ਕੇ ਚੱਲੋ ਵੀ ਕੋਈ ਵਾਈਟ ਸ਼ਰਟ ਜਿੱਦਾਂ ਕਹਿ ਸਕਦੇ ਕਿਸੇ ਦੀ ਜ਼ਿਆਦਾ ਗੰਦੀ ਹੋ ਜਾਂਦੀ, ਵੀ ਪਸੀਨਾ ਵਗੈਰਾ ਜ਼ਿਆਦਾ ਆਉਂਦਾ, ਠੀਕ ਆ, ਅਤੇ ਉਹ ਤੁਸੀਂ ਮਤਲਬ ਕਿ ਆਪਣੀ ਜਿਵੇਂ ਕਹਿ ਸਕਦੇ ਹਾਂ ਬਣਵਾ ਸਕਦੇ ਹੋ, ਬਾਹਰੋਂ ਬਣਵਾ ਲਿਓ, ਠੀਕ ਆ। ਬਟ ਉੱਥੋਂ ਜਿਹੜਾ ਤੁਹਾਨੂੰ ਮਤਲਬ ਮੇਨ ਸਮਾਨ ਦਿੱਤਾ ਜਾਣਾ ਹੈਗਾ, ਇੱਕ ਪੈਂਟ, ਇੱਕ ਸ਼ਰਟ, ਠੀਕ ਆ, ਟਾਈ, ਪੱਗ ਅਤੇ ਆਪਣੇ ਸ਼ੂਜ਼ ਵਗੈਰਾ, ਮਤਲਬ ਜੋ ਵੀ ਹੈਗਾ, ਠੀਕ ਆ, ਉਹ ਮਤਲਬ ਸਿਰ ਤੋਂ ਲੈ ਕੇ ਪੈਰਾਂ ਤੱਕ, ਠੀਕ ਆ, ਵੀ ਮਤਲਬ ਕਿ ਤੁਹਾਨੂੰ ਇੱਕ ਇੱਕ ਯੂਨਿਟ ਦਿੱਤੀ ਜਾਊਗੀ ਹਰ ਇੱਕ ਚੀਜ਼ ਦੀ। ਅਤੇ ਜੇ ਤੁਸੀਂ ਮਤਲਬ ਕਿ ਫਿਰ ਵੀ ਤੁਹਾਡੇ ਤੋਂ ਕੋਈ ਚੀਜ਼ ਮਿਸ ਹੋ ਜਾਂਦੀ, ਸਪੋਜ਼ ਕਰੋ ਤੁਸੀਂ ਟਾਈ ਗਵਾ ਲਈ, ਠੀਕ ਆ, ਤੁਸੀਂ ਆਪਣੀ ਟਾਈ ਉੱਥੋਂ ਜਿਵੇਂ ਕਹਿ ਸਕਦੇ ਹਾਂ ਡਰਾਈ ਕੰਟੀਨ ਤੋਂ ਲੈ ਸਕਦੇ ਹੋ, ਠੀਕ ਆ। ਅਤੇ ਤੁਹਾਨੂੰ ਮਤਲਬ ਕਿ ਉੱਥੋਂ ਜਿਹੜਾ ਸਾਰਾ ਸਮਾਨ ਹੈ ਬਾਏ ਆਰਡਰ ਦਿੱਤਾ ਜਾਊਗਾ, ਤੁਸੀਂ ਘਰ ਤੋਂ ਨਹੀਂ ਲੈ ਕੇ ਜਾਣਾ, ਠੀਕ ਆ। ਔਰ ਜਦੋਂ ਵੀ ਤੁਸੀਂ ਮਤਲਬ ਇਹ ਡਰੈਸ ਦੇ ਵੀ ਮਤਲਬ ਦਿਨ ਹੁੰਦੇ ਆ, ਜਿੱਦਾਂ ਕਿ ਆਪਣਾ ਮੰਡੇ ਆਪਾਂ ਜਦੋਂ ਜਾਂਦੇ ਹਾਂ ਲੈਕਚਰ ਲਾਉਣ, ਠੀਕ ਆ, ਮਤਲਬ ਲਾਅ ਦੇ, ਤਾਂ ਉਦੋਂ ਆਪਾਂ ਜਿਹੜੀ ਹੁੰਦੀ ਆ ਉਹ ਡਰੈਸ ਪਾ ਕੇ ਜਾਂਦੇ ਹਾਂ ਖਾਕੀ, ਠੀਕ ਹੈ। ਔਰ ਉਸ ਤੋਂ ਬਾਅਦ ਜਦੋਂ ਆਪਣਾ ਮਤਲਬ ਕਿ ਸ਼ੁੱਕਰਵਾਰ ਹੁੰਦਾ ਗਾ, ਠੀਕ ਆ, ਅਤੇ ਸ਼ੁੱਕਰਵਾਰ ਨੂੰ ਵੀ ਆਪਾਂ ਜਿਹੜੀ ਹੁੰਦੀ ਡਰੈਸ ਖਾਕੀ ਪਾ ਕੇ ਜਾਂਦੇ ਹਾਂ। ਅਤੇ ਵਿੱਚੇ ਮਤਲਬ ਕਿ ਹੁੰਦੇ ਆ ਜਿਹੜੇ ਦਿਨ ਹੁੰਦੇ ਆ, ਜਿਵੇਂ ਕਹਿ ਸਕਦੇ ਹਾਂ ਵੀ ਮੰਗਲਵਾਰ ਤੋਂ ਲੈ ਕੇ ਵੀਰਵਾਰ ਤੱਕ, ਠੀਕ ਆ, ਆਪਾਂ ਤਿੰਨ ਕੁ ਦਿਨ ਵਰਦੀ ਪਾਉਣੀ ਹੁੰਦੀ ਆ, ਠੀਕ ਆ। ਅਤੇ ਉਸ ਤੋਂ ਬਾਅਦ ਜਿਹੜੀ ਸ਼ਨੀਵਾਰ ਨੂੰ ਆਪਾਂ ਪੀ ਟੀ ਡਰੈਸ ਦੇ ਵਿੱਚ ਵੀ ਆਪਾਂ ਜਿਹੜਾ ਮਤਲਬ ਮੇਨਲੀ ਹੁੰਦੀ ਆ, ਠੀਕ ਹੈ, ਪੀ ਟੀ ਡਰੈਸ, ਉਹ ਸਿਰਫ ਸ਼ਨੀਵਾਰ ਨੂੰ ਆਪਾਂ ਮਤਲਬ ਕਿ ਲਾਅ ਦੇ ਵਿੱਚ ਜਾ ਸਕਦੇ ਹਾਂ। ਅਤੇ ਔਰ ਜਿਹੜੇ ਦੋ ਦਿਨ ਹੁੰਦੇ ਆਪਾਂ ਖਾਕੀ ਡਰੈਸ ਪਾ ਕੇ ਜਾਣੀ। ਬਾਕੀ ਮਤਲਬ ਤਿੰਨ ਕੁ ਦਿਨ ਹੀ ਆਪਣੇ ਕੋਲ ਬਚਦੇ ਆ ਮਤਲਬ ਹਫ਼ਤੇ ਦੇ ਵਿੱਚ। ਅਤੇ ਜਿਹੜਾ ਆਪਣਾ ਐਤਵਾਰ ਨੂੰ ਹੁੰਦਾ ਉਹ ਲਾਅ ਬੰਦ ਹੁੰਦਾ, ਠੀਕ ਆ, ਉਸ ਦਿਨ ਆਪਾਂ ਨੂੰ ਲਾਅ ਤੋਂ ਛੁੱਟੀ ਹੁੰਦੀ ਆ, ਠੀਕ ਆ। ਅਤੇ ਇਹ ਮਤਲਬ ਕਿ ਤੁਹਾਨੂੰ ਮੈਂ ਜਾਣਕਾਰੀ ਦੇਣੀ ਸੀ ਵੀ ਲਾਅ ਦੀ ਡਰੈਸ ਬਾਰੇ, ਠੀਕ ਆ। ਮੈਂ ਤੁਹਾਡਾ ਤੁਹਾਨੂੰ ਇੱਕ ਸਕਰੀਨਸ਼ਾਟ ਵੀ ਲਾ ਦਿੰਦਾ ਮੇਰਾ ਖੁਦ ਦਾ ਅਤੇ ਮੇਰੇ ਮਤਲਬ ਵੀ ਯਾਰਾਂ ਦੋਸਤਾਂ ਦਾ। ਔਰ ਇੱਕ ਚੀਜ਼ ਮੈਂ ਸਕਿੱਪ ਕਰ ਗਿਆ, ਠੀਕ ਹੈ, ਵਿੱਚ ਵੀ ਜਿਹਦੇ ਵਿੱਚ ਆਪਾਂ ਨੂੰ ਇੱਕ ਕੋਟੀ ਵੀ ਮਿਲਦੀ, ਜਿੱਦਾਂ ਜ ਆਪਣਾ ਜਰਸੀ ਕਹਿ ਦਿੰਦੇ ਜਿਹਨੂੰ, ਠੀਕ ਆ। ਔਰ ਆਪਾਂ ਨੂੰ ਜਰਸੀ ਵੀ ਮਿਲੂਗੀ, ਠੀਕ ਆ, ਉਹ ਆਪਾਂ ਸਿਆਲਾਂ ਦੇ ਵਿੱਚ ਯੂਜ਼ ਕਰ ਸਕਦੇ ਹਾਂ ਔਰ, ਠੀਕ ਆ, ਸਿਆਲਾਂ ਤੋਂ ਬਾਅਦ ਉਹਦਾ ਵੈਸੇ ਕੋਈ ਕੰਮ ਨਹੀਂ ਹੁੰਦਾ ਹੈਗਾ, ਠੀਕ ਆ, ਉਹ ਆਪਾਂ ਮਤਲਬ ਘਰੇ ਲੈ ਕੇ ਰੱਖ ਸਕਦੇ ਹਾਂ, ਠੀਕ ਆ। ਔਰ ਮ ਮਤਲਬ ਕਿ ਵੀ ਇਹ ਸਾਰਾ ਆਪਾਂ ਨੂੰ ਜਿਹੜਾ ਹੈਗਾ ਲਾਅ ਮਤਲਬ ਡਰੈਸ ਦੇ ਵਿੱਚ ਆਪਾਂ ਨੂੰ ਸਾਰਾ ਕੁਛ ਮਿਲਦਾ ਹੈਗਾ, ਜੋ ਆਪਾਂ ਮਤਲਬ ਕਿ ਅਕੋਰਡਿੰਗ ਟੂ ਜਿਵੇਂ ਮਤਲਬ ਆਪਣਾ ਜੈਂਡਰ ਆਪਾਂ ਯੂਜ਼ ਕਰਨੀ, ਜਿੱਦਾਂ ਕਿ ਕੁੜੀਆਂ ਨੂੰ ਟੋਪੀਆਂ ਮਿਲਦੀਆਂ, ਠੀਕ ਆ, ਉਹ ਬਿਲਕੁਲ ਨੀਲੀਆਂ ਹੁੰਦੀਆਂ ਟੋਪੀਆਂ, ਠੀਕ ਆ, ਵੀ ਆਪਾਂ ਨੂੰ ਜਿਹੜੀਆਂ ਹੈਗੀਆਂ ਉਹ ਸਕਾਈ ਬਲੂ ਪੱਗਾਂ ਹੁੰਦੀਆਂ, ਠੀਕ ਆ। ਅਤੇ ਜੇ ਤੁਸੀਂ ਨਹੀਂ ਮਤਲਬ ਕਿ ਉਹ ਬੰਨ੍ਹਦੇ ਹੈਗੀ ਆਪਣਾ ਪੱਗ ਨਹੀਂ ਬੰਨ੍ਹਦੇ ਤੁਸੀਂ, ਮਤਲਬ ਕਿ ਕਲੀਨ ਸ਼ੇਵ ਕੀਤੀ ਹੋਈ, ਤਾਂ ਤੁਸੀਂ ਵੀ ਟੋਪੀ ਲੈ ਸਕਦੇ ਹੋ, ਉਹਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ। ਤਾਂ ਇਹ ਸੀ ਆਪਣੀ ਲਾਅ ਡਰੈਸ ਬਾਰੇ ਗੱਲਬਾਤ, ਠੀਕ ਹੈ, ਵੀ ਜੋ ਕਿ ਤੁਹਾਨੂੰ ਉੱਥੋਂ ਪੀ ਆਰ ਟੀ ਸੀ ਜਹਾਨ ਖੇਲਾਂ ਦੇ ਵਿੱਚੋਂ ਹੀ ਮਿਲੂਗੀ, ਠੀਕ ਹੈ, ਤੁਸੀਂ ਘਰ ਤੋਂ ਸਵਾ ਕੇ ਨਹੀਂ ਲੈ ਕੇ ਜਾਣੀ। ਅਤੇ ਉਮੀਦ ਕਰਦਾ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਊਗੀ। ਜਾਣਕਾਰੀ ਵਧੀਆ ਲੱਗੀ ਤਾਂ ਫਿਰ ਸਪੋਰਟ ਕਰ ਦਿਓ ਚੈਨਲ ਨੂੰ, ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ। ਅਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੋਪਿਕ 'ਤੇ, ਕਿਸੇ ਹੋਰ ਯੂਨੀਫਾਰਮ ਦੇ ਪਾਰਟ ਨੂੰ ਲੈ ਕੇ ਮਿਲਦੇ ਹਾਂ ਆਪਾਂ। ਅਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।